ਕਦੇ ਨਾ ਆਇਓ ਚਿੱਟੇ ਕੱਪੜੇ ਪਾ ਕੇ, ਕਦੇ ਨਾ ਆਇਓ ਬੱਸ ਚੜ੍ਹ ਕੇ, ਤੇਰਾ ਟਾਂਗਾ ਟੁੱਟ ਜੇ ਵੇ ਕਰਚ ਕਰਕੇ, ਤੇਰਾ ਟਾਂਗਾ ਟੁੱਟ ਜੇ ਵੇ ਕਰਚ ਕਰਕੇ, ਤੇਰਾ ਟਾਂਗਾ ਟੁੱਟ ਜੇ ਵੇ ਕਰਚ ਕਰਕੇ। ਲਾਲ ਰੰਗ ਰੰਗਿਆ ਗੁਲਾਬੀ ਰੰਗ ਹੋ ਗਿਆ, ਲਾਲ ਰੰਗ ਰੰਗਿਆ ਗੁਲਾਬੀ ਰੰਗ ਹੋ ਗਿਆ। ਉਹਨੇ ਮੰਗ ਲਈ ਮਾਫੀ, ਸਾਡਾ ਰਾਜ਼ੀਨਾਮਾ ਹੋ ਗਿਆ। ਉਹਨੇ ਮੰਗ ਲਈ ਮਾਫੀ, ਸਾਡਾ ਰਾਜ਼ੀਨਾਮਾ ਹੋ ਗਿਆ। ਬਾਬਾ ਜੀ ਮੇਰੀ ਪੁੱਛ ਕੱਢ ਦਿਓ, ਮੈਂ ਕਣ ਚਹਾ ਕੇ ਲਿਆਈ। ਬਾਬਾ ਜੀ ਮੇਰੀ ਪੁੱਛ ਕੱਢ ਦਿਓ, ਮੈਂ ਕਣ ਚਹਾ ਕੇ ਲਿਆਈ। ਬਾਬਾ ਜੀ ਮੇਰੀ ਪੁੱਛ ਕੱਢ ਦਿਓ। ਸਵਾ ਪੰਜ ਕੇ ਲੱਡੂ ਬੀਬੀ, ਪੁੱਛ ਨਾ ਤੇਰੀ ਕੱਢੂ ਬੀਬੀ। ਸਵਾ ਪੰਜ ਕੇ ਲੱਡੂ ਬੀਬੀ, ਪੁੱਛ ਨਾ ਤੇਰੀ ਕੱਢੂ ਬੀਬੀ। ਖਰਚਾ ਤੇਰਾ ਹੋਊ ਬਹੁਤ ਸਾਰਾ ਨੀ, ਪੰਜ ਕੱਪੜੀ ਮੰਗੇ ਤੇਰਾ ਜੇਠ ਕੁਆਰਾ ਨੀ। ਪੰਜ ਕੱਪੜੀ ਮੰਗੇ ਤੇਰਾ ਜੇਠ ਕੁਆਰਾ ਨੀ। ਪੰਜ ਕੱਪੜੀ ਮੰਗੇ ਤੇਰਾ ਜੇਠ ਕੁਆਰਾ ਨੀ। ਵਗਦੀ ਨਦੀ ਵਿੱਚ ਬੂਟਾ ਹੈ ਜਵਾਰ ਦਾ, ਵਗਦੀ ਨਦੀ ਵਿੱਚ ਬੂਟਾ ਹੈ ਜਵਾਰ ਦਾ। ਮੈਂ ਬਰਫੀ ਦੀ ਟਿੱਕੀ ਮਾਹੀ ਲੱਡੂ ਨੀ ਬਾਜ਼ਾਰ ਦਾ। ਮੈਂ ਬਰਫੀ ਦੀ ਟਿੱਕੀ ਮਾਹੀ ਲੱਡੂ ਨੀ ਬਾਜ਼ਾਰ ਦਾ। ਮੈਂ ਬਰਫੀ ਦੀ ਟਿੱਕੀ ਮਾਹੀ ਲੱਡੂ ਨੀ ਬਾਜ਼ਾਰ ਦਾ। ਜਦੋਂ ਜਵਾਨੀ ਸਾਡੇ ਉੱਤੇ ਆਈ ਸੀ, ਜਦੋਂ ਜਵਾਨੀ ਸਾਡੇ ਉੱਤੇ ਆਈ ਸੀ, ਭੱਜੀ ਜਾਂਦੀ ਕਾਟੋ ਨੀ ਮੈਂ ਕਿੱਕਰਾਂ ਤੋਂ ਲਾਈ ਸੀ। ਭੱਜੀ ਜਾਂਦੀ ਕਾਟੋ ਨੀ ਮੈਂ ਕਿੱਕਰਾਂ ਤੋਂ ਲਾਈ ਸੀ। ਭੱਜੀ ਜਾਂਦੀ। ਉਤਲੇ ਘੜੇ ਵਿੱਚ ਭਾਂਡੇ ਟੀਂਡੇ, ਉਤਲੇ ਘੜੇ ਵਿੱਚ ਭਾਂਡੇ ਟੀਂਡੇ, ਹੇਠਲੇ ਘੜੇ ਵਿੱਚ ਛਗਲੇ। ਨੀ ਬੀਬੀ ਨਣਦੀ ਤੂੰ ਕਿਉਂ ਲੈਂਦੀ ਬਦਲੇ, ਨੀ ਬੀਬੀ ਨਣਦੇ ਤੂੰ ਕਿਉਂ ਲੈਂਦੀ ਬਦਲੇ, ਨੀ ਬੀਬੀ ਨਣਦੇ ਤੂੰ ਕਿਉਂ ਲੈਂਦੀ ਬਦਲੇ, ਨੀ ਬੀਬੀ ਨਣਦੇ। ਹੋਰਾਂ ਮੂਹਰੇ ਰੋਅਬ ਝਾੜਦਾ, ਹੋਰਾਂ ਮੂਹਰੇ ਰੋਅਬ ਝਾੜਦਾ, ਭਾਬੀ ਤੋਂ ਰਹਿੰਦਾ ਡਰਦਾ। ਵੀਰਾ ਭਾਬੀ ਨੂੰ ਹਾਂਜੀ ਹਾਂਜੀ ਕਰਦਾ, ਵੀਰਾ ਭਾਬੀ ਨੂੰ ਹਾਂਜੀ ਹਾਂਜੀ ਕਰਦਾ, ਵੀਰਾ ਭਾਬੀ ਨੂੰ ਹਾਂਜੀ ਹਾਂਜੀ ਕਰਦਾ, ਵੀਰਾ ਭਾਬੀ ਨੂੰ। ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਰਾਈ ਵੇ। ਮੈਂ ਸਿਉਨੇ ਵਰਗੀ ਤੈਂ ਕਦਰ ਨਾ ਪਾਈ ਵੇ। ਮੈਂ ਸਿਉਨੇ ਵਰਗੀ ਤੈਂ ਕਦਰ ਨਾ ਪਾਈ ਵੇ। ਮੈਂ ਸਿਉਨੇ ਵਰਗੀ ਤੈਂ ਕਦਰ ਨਾ ਪਾਈ ਵੇ। ਸੱਸ ਮੇਰੀ ਨੇ ਸੂਟ ਸਵਾਇਆ, ਸੱਸ ਮੇਰੀ ਨੇ ਸੂਟ ਸਵਾਇਆ, ਮੈਨੂੰ ਕਹਿੰਦੀ ਪਾ ਕੁੜੇ। ਰਾਂਝਾ ਮੇਰਾ ਲੂਣ ਵੇਚਦਾ, ਮੈਨੂੰ ਕਾਹਦਾ ਚਾਅ ਕੁੜੇ। ਰਾਂਝਾ ਮੇਰਾ ਲੂਣ ਵੇਚਦਾ, ਮੈਨੂੰ ਕਾਹਦਾ ਚਾਅ ਕੁੜੇ। ਰਾਂਝਾ ਮੇਰਾ ਲੂਣ ਵੇਚਦਾ, ਮੈਨੂੰ ਕਾਹਦਾ ਚਾਅ ਕੁੜੇ।